ਲੁਧਿਆਣੇ ਸ਼ਹਿਰ ਵਿੱਚ ਦੋ ਦੁਕਾਨਦਾਰ ਹੀ ਆਪਸ ਵਿੱਚ ਹੀ ਆਹਮੋ ਸਾਹਮਣੇ ਹੋ ਗਏ। ਦੱਸ ਦਈਏ ਕਿ ਇੱਕ ਦੁਕਾਨਦਾਰ ਵੱਲੋਂ ਦੂਜੀ ਦੁਕਾਨ ਨੂੰ ਮੁੱਲ ਖਰੀਦਿਆ ਗਿਆ ਸੀ, ਪਰ ਉਹ ਦੁਕਾਨਦਾਰ ਪਿਛਲੇ 35 ਸਾਲਾਂ ਤੋਂ ਇਸ ਜਗ੍ਹਾ ਤੇ ਕਾਬਜ ਹੈ, ਕੰਮ ਕਰ ਰਿਹਾ ਹੈ। ਉਧਰ ਉਕਤ ਦੁਕਾਨਦਾਰ ਨੇ ਦੋਸ਼ ਲਾਇਆ ਕਿ ਇਹ ਮਾਮਲਾ ਕੋਰਟ ਅਧੀਨ ਹੈ ਅਤੇ ਉਹਨਾਂ ਨੂੰ ਇਸ ਬਾਬਤ ਸਟੇ ਵੀ ਮਿਲ ਚੁੱਕੀ ਹੈ, ਪਰ ਬਾਵਜੂਦ ਇਸ ਦੇ ਦੁਕਾਨਦਾਰ ਨੇ ਇਹ ਜਿਹੜਾ ਇਹ ਦੁਕਾਨ ਖਰੀਦ ਲਈ ਹੈ। ਹੁਣ ਇਹ ਉਹਨਾਂ ਨੂੰ ਖਾਲੀ ਕਰਨ ਦੀਆਂ ਧਮਕੀਆਂ ਦਿੰਦਾ ਹੈ ਅਤੇ ਅੱਜ ਹੀ ਉਹਨਾਂ ਦੇ ਵੱਲੋਂ ਬਾਹਰ ਲੱਗਿਆ ਹੋਇਆ ਉਹਨਾਂ ਦਾ ਫਰੂਟ ਦਾ ਸਾਮਾਨ ਵੀ ਸੁੱਟ ਦਿੱਤਾ ਗਿਆ ਹੈ।
ਇਹ ਦੁਕਾਨ ਖਾਲੀ ਕਰਾਉਣਾ ਚਾਹੁੰਦਾ ਜੀ। ਮੇਰੇ ਕੋਲ ਇਹ ਦੁਕਾਨ ਬਹੁਤ ਪੁਰਾਣੀ ਦੁਕਾਨ ਆ, 35 ਸਾਲ ਹੋ ਗਏ ਮੈਨੂੰ ਕੰਮ ਕਰਦੇ।
ਕਿਹੜੀ ਜਗ੍ਹਾ ਤੇ?
ਹਾਂਜੀ, ਇਹ ਜਨਤਾ ਨਗਰ ਗਿੱਲ ਰੋਡ ਤੇ ਜੀ।
ਕਿਹੜੀ ਜਗ੍ਹਾ?
ਕਾਹਦਾ ਕੰਮ ਹੈ ਜੀ ਤੁਹਾਡਾ?
ਕਿੰਨੇ ਸਾਲ ਹੋ ਗਏ ਦੁਕਾਨ?
ਫਰੂਟ ਜੂਸ ਦਾ ਜੀ।
ਤੇ ਕੀ ਹੋਇਆ ਕੀ ਅੱਜ?
ਅੱਜ ਇਹ ਧੱਕੇ ਨਾਲ ਪਿੱਛੋਂ ਮੈਂ ਗਿਆ ਜੀ, ਧੱਕਾ ਮਾਰ ਕੇ ਸਾਰੀ ਦੁਕਾਨ ਸਿੱਟ ਗਿਆ ਥੱਲੇ ਜੀ।
ਕੌਣ ਕੌਣ ਹੈ ਜੀ ਉਹ?
ਕਹਿੰਦਾ ਮੈਂ ਤੇਰੀਆਂ ਲੱਤਾਂ।
ਕੌਣ ਹੈ ਉਹ?
ਇਹ ਕਪਲ ਚਾਵਲਾ ਜੀ ਕਹਿੰਦਾ।
ਇਹ ਤੁਹਾਡਾ ਗਵਾਂਢੀ ਆ?
ਹਾਂਜੀ, ਇਹਨੇ ਦੁਕਾਨਾਂ ਖਰੀਦੀਆਂ ਨੇ ਹੁਣ।
ਕੀ ਨੁਕਸਾਨ ਕੀ ਕੀਤਾ ਤੁਹਾਡਾ?
ਆਹ ਸਾਰਾ ਫਰੂਟ ਤੁਹਾਡੇ ਸਾਹਮਣੇ ਦੇਖੋ, ਕਿੱਡਾ ਵੱਡਾ ਕਿੰਨਾ ਨੁਕਸਾਨ ਕੀਤਾ ਪਿਆ ਜੀ।
ਹਾਂ,
ਨਹੀਂ, ਇਹ ਕਿਹਦੇ ਨਾਮ ਤੇ ਦੁਕਾਨਾਂ, ਕਿਹਦੇ ਨਾਮ ਤੇ ਸੀ ਜੀ?
ਇਹ ਦੁਕਾਨ ਗੁਰਦੇਵ ਤੇ ਗੁਰਮੇਲ ਦੇ ਨਾਂ ਤੇ ਸੀ, ਜਿਨ੍ਹਾਂ ਤੋਂ ਮੈਂ ਦੁਕਾਨਾਂ ਲਈਆਂ ਸੀ।
ਅੱਛਾ ਜੀ।
ਉਹਨਾਂ ਨੂੰ ਪੈਸੇ ਦੇ ਕੇ ਜਾਣੀ ਅੰਦਰ ਖਾਤੀ ਸਾਰਾ ਕੁਝ ਕਰਾ ਗਿਆ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਨੇ।
ਤੁਹਾਡੇ ਕੋਲ ਰਜਿਸਟਰੀ ਹੈਗੀ ਹੈ?
ਕਿੰਨੇ ਪੁਰਾਣੇ ਰਹਿ ਰਹੇ ਹੋ ਤੁਸੀਂ ਇੱਥੇ?
35 ਸਾਲ ਦੀ ਮੈਂ ਦੁਕਾਨ, ਮੈਂ ਕਿਰਾਏਦਾਰ ਹਾਂ ਜੀ। ਮੇਰੇ ਕੋਲ ਸਟੇ ਆਰਡਰ ਆ, ਮੈਂ ਜਿੱਤਿਆ ਹੋਇਆ ਇਹ ਪਹਿਲੋਂ।
ਜੀ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਕੁਛ ਇਸ ਤਰ੍ਹਾਂ ਦਾ?
ਹਾਂਜੀ, ਪੁਲਿਸ ਕੋਈ ਸੁਣਵਾਈ ਨਹੀਂ ਕਰਦੀ ਪਈ ਜੀ।
ਕੋਈ ਕੋਰਟ ਕੇਸ ਚੱਲ ਰਿਹਾ ਤੁਹਾਡਾ?
ਕੋਰਟ ਕੇਸ ਚੱਲਦਾ ਪਿਆ, ਉਹਦੇ ਵਿੱਚ ਵੀ ਮੈਨੂੰ ਸਟੇ ਆਰਡਰ ਮਿਲ ਗਿਆ। ਉਹਦਾ ਪੱਕਾ ਮੈਨੂੰ ਮਿਲਣਾ ਸੀ। ਹੁਣ ਦੁਬਾਰਾ ਇਹਨੇ ਕਿਰਾਇਆ ਜਿੱਦਣ ਹੁਣ ਜਮ੍ਹਾਂ ਹੋਣਾ ਸੀ, ਉਦਣ ਮੈਨੂੰ ਮਿਲਣਾ ਸੀ। 5 ਮਹੀਨੇ ਦਾ ਕਿਰਾਇਆ ਮੇਰਾ ਬਾਕੀ ਸੀਗਾ।
ਨਹੀਂ, ਉਹ ਇਕੱਲੇ ਬੰਦੇ ਨੇ ਸੁੱਟੀ ਕਿ ਹੋਰ ਵੀ ਬੰਦੇ ਨਾਲ ਸੀ?
ਇਹਦਾ ਮੁੰਡਾ ਸੀ ਕਪਲ ਚਾਵਲਾ ਜੀ।
ਕੱਲਾ ਆਇਆ ਸੀ।
ਹਾਂ, ਕਹਿੰਦਾ ਮੈਂ ਪਹਿਲੋਂ ਵੀ ਜੇਲ੍ਹ ਜਾ ਚੁੱਕਿਆ, ਜੇ ਦੁਬਾਰਾ ਜਾਊਂਗਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ, ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਕਰਦਾ ਮੈਂ, ਮੇਰੀ ਕੋਈ ਮੰਗ ਨਹੀਂ, ਮੈਂ ਤਾਂ ਦੁਕਾਨ ਮੰਗਦਾ ਸੀ ਨਾਲ ਜੀ।
ਹਾਂ
ਇਹ ਮੈਨੂੰ ਦੁਕਾਨ ਦੇਣੀ ਨਹੀਂ।
ਇਹ ਕਹਿੰਦਾ ਦੁਕਾਨ ਦੇਣੀ ਨਹੀਂ,
ਮੈਂ ਕਿਹਾ ਮੈਨੂੰ ਜਗ੍ਹਾ ਜਿਸ ਭਾਅ ਲਈ ਆ, ਮੈਨੂੰ ਉਸ ਭਾਅ ਦੇ ਦੇ।
ਉਹ ਵੀ ਨਹੀਂ ਦਿੰਦਾ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੀ। ਅਸੀਂ ਮੀਆਂ ਬੀਬੀ ਕਮਾਉਣ ਵਾਲੇ ਆ, ਸਾਡੀ ਇਹ ਦਵਾਈਆਂ ਦਾ ਖਰਚਾ ਅਸੀਂ ਆਪ ਕੱਢਦੇ ਹਾਂ।
ਸਾਡੇ ਕੋਈ ਬੇਟਾ ਨਹੀਂ ਹੈਗਾ, ਦੋ ਬੇਟੀਆਂ ਨੇ। ਅੱਜ ਮੈਂ ਭਾਈ ਸਾਹਿਬ ਮੈਂ ਬੈਠੀ ਸੀ ਦੁਕਾਨ ਤੇ, ਇਹ ਇੱਧਰ ਪਿੱਛੋਂ ਦੀ ਆਇਆ, ਆ ਕੇ ਇਹਨੇ ਸਮਾਨ ਸਿੱਟਤਾ।
ਹਾਂਜੀ, ਲੋਗੋ ਲੈਣਾ ਵੀਰੇ ਅਸੀਂ ਯਾਰ।
ਮੈਂ ਉੱਠ ਕੇ ਪੁੱਛਿਆ, ਮੈਂ ਕਿਹਾ ਆਹ ਕੀ ਕੀਤਾ ਕਾਕਾ, ਆਹ ਕਿਉਂ ਸਿੱਟਿਆ ਵਾ? ਕਹਿੰਦਾ ਸਿੱਟੂਗਾ। ਮੈਂ ਕਿਹਾ ਕਿਉਂ ਸਿੱਟੇਗਾ? ਕਹਿੰਦਾ ਤੂੰ ਸਮਾਨ ਕਿਉਂ ਬਾਹਰ ਲਾਇਆ? ਮੈਂ ਕਿਹਾ ਤੂੰ ਬੋਰਡ ਕਿਉਂ ਲਾਏ ਨੇ?
ਬੋਰਡ ਹੀ ਥੱਲੇ ਕਰ ਯਾਰ।
ਕਹਿੰਦਾ ਮੈਂ ਲਾਊਂਗਾ। ਕਹਿੰਦਾ ਮੈਂ ਕਿਹਾ ਫਿਰ ਮੈਂ ਕਿਹਾ ਮੇਰੇ ਕੋਲੋਂ ਧੱਕੇ ਨਾਲ ਖਾਲੀ ਦੁਕਾਨ ਕਰਾਉਂਦਾ। 36 ਸਾਲ ਦੀ ਮੇਰੀ ਪੁਰਾਣੀ ਦੁਕਾਨ ਆ, ਮੇਰੀਆਂ ਦੋ ਬੇਟੀਆਂ ਨੇ, ਮੇਰਾ ਕੋਈ ਕਮਾਉਣ ਵਾਲਾ ਨਹੀਂ ਹੈਗਾ। ਆਦਮੀ ਮੇਰਾ ਸ਼ੂਗਰ ਦਾ ਮਰੀਜ਼ ਆ, ਅਟੈਕ ਦਾ ਇਹ ਮਰੀਜ਼ ਆ, ਮੈਂ ਕਿੱਥੇ ਜਾਊਂਗੀ ਜੇ ਇਹਨੂੰ ਕੁਛ ਹੋ ਗਿਆ? ਇਹ ਦੱਸੋ ਪਹਿਲਾਂ, ਇਹਦਾ ਮਤਲਬ ਕੀ ਸੀ ਸਮਾਨ ਸਿੱਟਣ ਦਾ? ਉਦਣ ਵੀ ਮੈਨੂੰ ਪੌੜੀਆਂ ਦੇ ਵਿੱਚ ਖੜਦੇ ਨੇ, ਇਹਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਮੇਰੇ ਕੋਲ ਵੀਡੀਓ ਬਣੀ ਹੋਈ ਆ। ਮੈਨੂੰ ਕਹਿੰਦਾ ਮੈਂ ਆਹ ਦੇਖੋ ਸਾਰੇ ਮੇਰੀ ਦੁਕਾਨ
ਤੁਹਾਡਾ ਨੁਕਸਾਨ ਕੀ ਕੀ ਕੀਤਾ ਉਹਨੇ?
ਸਾਰਾ ਫਰੂਟ ਦੇਖੋ, ਸਾਰਾ ਸਿੱਟਤਾ।
ਬਾਹਰ ਖਰਾਬ ਕਰਤਾ, ਫਰੂਟ ਦਾ ਸਮਾਨ ਸਾਰਾ ਖਰਾਬ ਕਰਤਾ ਇਹਨੇ ਮੇਰਾ।
ਤੇ ਹੁਣ ਮੰਗ ਕੀ ਕਰਦੇ ਹੋ? ਕੇਸ ਚੱਲਦਾ ਪਿਆ, ਮੰਗ ਕੀ ਕਰ ਰਹੇ ਹੋ?
ਕੇਸ ਚੱਲਦਾ ਪਿਆ ਸਾਡੀ, ਸਾਨੂੰ ਦੁਕਾਨ ਸਾਨੂੰ ਦਿੱਤੀ ਜਾਵੇ, ਜੇ ਦੁਕਾਨ ਨਹੀਂ ਦੇਣੀ।
ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ ਇਸ ਬਾਬਤ?
ਪੁਲਿਸ ਨੂੰ ਵੀ ਦਿੱਤੀ ਆ, ਕਮਿਸ਼ਨਰ ਕੋਲੇ ਵੀ ਕੀਤੀ ਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਕਮਿਸ਼ਨਰ ਦੇ ਕੋਲੇ ਜਾਣਾ ਵਾ, ਦਵਾ ਕੱਲ ਨੂੰ।
ਕੱਲ ਨੂੰ ਸਾਨੂੰ ਕੋਰਟ ਵਾਲੇ ਜੱਜ ਨੇ ਕਿਹਾ ਸੀ ਵੀ ਕਮਿਸ਼ਨਰ ਨੂੰ ਵੀ ਤੁਸੀਂ ਇਹਨਾਂ ਨੂੰ ਕਮਿਸ਼ਨਰ ਅੱਗੇ ਦਿਓ ਰਿਪੋਰਟ। ਅਸੀਂ ਕਿਹਾ ਸੀ, ਉਹ ਕਹਿੰਦਾ ਤੁਸੀਂ ਸਮਾਨ ਲਾਓ ਜਾ ਕੇ। ਅਸੀਂ ਸਮਾਨ ਲਾਇਆ ਬਾਹਰ। ਇਹ ਕਹਿੰਦਾ ਸਮਾਨ ਤੂੰ ਬਾਹਰ ਕਿਉਂ ਲਾਉਣੀ ਆ, ਮੈਂ ਤੇਰਾ ਸਮਾਨ ਨਹੀਂ ਲੱਗਣ ਦੇਣਾ।
ਇਹ ਕਿੰਨੇ ਵਜੇ ਦੀ ਘਟਨਾ ਜੀ ਇਹ?
ਹਾਂਜੀ, ਕਿੰਨੇ ਵਜੇ ਗਏ ਸੀ ਘਰੇ?
ਕਿੰਨੇ ਵਜੇ ਦੀ ਘਟਨਾ?
11 ਵਜੇ,
ਇਹ 11:30, 11, 11:30 ਵਜੇ ਦੀ ਘਟਨਾ।
11:30 ਵਜੇ ਘਰੇ ਗਏ ਨੇ।
ਸਮਾਨ ਆਪਣਾ ਬਾਹਰ ਲਾ ਲੈਂਦੇ ਨੇ ਨਜਾਇਜ਼, ਸਾਡੀ ਪੌੜੀ ਹੈਗੀ, ਪੌੜੀ ਦੇ ਅੱਧੇ ਹੱਦ ਤੱਕ ਲਾ ਲੈਂਦੇ ਨੇ। ਤੇ ਇਹਨਾਂ ਨੂੰ ਇਹੀ ਕਿਹਾ ਸੀ ਕਿ ਵੀ ਸਮਾਨ ਆਪਣਾ ਥੋੜ੍ਹਾ ਆਪਣੀ ਹੱਦ ਦੇ ਵਿੱਚ ਰੱਖਿਆ ਕਰੋ, ਵੀ ਇੰਨਾ ਇੱਕ ਤਾਂ ਤੁਸੀਂ 15-20 ਫੁੱਟ ਤੱਕ ਬਾਹਰ ਲਾ ਲੈਂਦੇ ਹੋ। ਤੁਸੀਂ ਰੈਗੂਲਰ ਇੱਥੋਂ ਨਿਕਲਦੇ ਹੋ, ਪਤਾ ਲੱਗਦਾ ਹੋਏਗਾ ਕਾਰਪੋਰੇਸ਼ਨ ਨੂੰ ਵੀ, ਸਾਰੇ ਵਿਭਾਗ ਨੂੰ ਵੀ ਕਿੱਦਾਂ ਇਹਨਾਂ ਨੇ ਖਲੇਰਾ ਪਾਇਆ ਹੋਇਆ ਵਾ।
ਇਹ ਜਗ੍ਹਾ ਕਿੰਦੀ ਹੈ ਜੀ ਇਹ?
ਜਗ੍ਹਾ ਅਸੀਂ ਪਰਚੇਜ਼ ਕੀਤੀ ਹੈ।
ਤੇ ਉਹ ਰੈਂਟਡ ਨੇ ਤੁਹਾਡੇ ਕੋਲੇ?
ਨਹੀਂ, ਸਾਡੇ ਕੋਲ ਰੈਂਟਡ ਨਹੀਂ ਹੈਗਾ ਜੀ।
ਹਾਂ।
ਇਹ ਰੈਂਟ ਦਿੰਦੇ ਹੀ ਨਹੀਂ ਪਏ। ਇੱਕ ਮਹੀਨੇ ਦਾ ਇਹਨਾਂ ਨੇ ਕਿਰਾਇਆ ਦਿੱਤਾ ਵਾ, ਉਸ ਤੋਂ ਬਾਅਦ ਕਿਰਾਇਆ ਨਹੀਂ ਦਿੱਤਾ, ਨਾ ਕੋਈ ਡਾਕੂਮੈਂਟ ਦਿੱਤੇ ਨੇ।
ਕੋਈ ਕੋਰਟ 'ਚ ਮਾਮਲਾ ਚੱਲਦਾ ਪਿਆ ਇਹਦਾ?
ਹਾਂ, ਚੱਲਦਾ, ਸਿਵਲ ਸੂਟ ਦਾ ਚੱਲਦਾ ਪਿਆ। ਅਸੀਂ ਕੋਰਟ ਥਰੂ ਹੀ ਹੈਗਾ ਵੀ ਕੋਈ ਦਿੱਕਤ ਨਹੀਂ ਹੈ ਇਹਦੇ ਵਿੱਚ।
ਤੇ ਉਹਨਾਂ ਨੇ ਸਿੱਧੇ ਸਿੱਧੇ ਇਲਜ਼ਾਮ ਲਾਏ ਆ ਤੁਹਾਡੇ ਉੱਤੇ ਕਿ ਬਈ ਤੁਸੀਂ ਉਹਨਾਂ ਦਾ ਸਮਾਨ ਸੁੱਟਤਾ ਔਰ ਕੋਈ ਧਮਕੀਆਂ ਦਿੱਤੀਆਂ।
ਨਾ ਜੀ ਨਾ ਨਾ, ਇਹਦੇ ਭਰਾ ਨੇ ਸਵੇਰੇ ਆ ਕੇ ਮੈਨੂੰ ਧੱਕਾ ਮਾਰਿਆ ਵਾ, ਜਦੋਂ ਉਹਨੂੰ ਇਹ ਮੈਟਰ ਦੱਸਿਆ ਵੀ ਇੱਧਰ ਕੇ ਚੱਲ ਗੱਲ ਹੋਈ ਹੈ।
ਹੂੰ
ਤੇ ਜਦੋਂ ਧੱਕਾ ਮਾਰਿਆ ਵਾ, ਅਸੀਂ ਮੇਰੇ ਖਿਆਲ ਜਿਵੇਂ ਥੋੜ੍ਹਾ ਜਿਹਾ ਇਹਦਾ ਸਟਾਲ ਪਰੇ ਕੀਤਾ ਵਾ, ਇੱਕ ਸਟਾਲ ਪਰੇ ਕੀਤਾ ਵਾ, ਘੱਟੋ ਘੱਟ 15-20 ਸਟਾਲ ਬਾਹਰ ਲੱਗੇ ਹੋਏ ਨੇ।
ਹੂੰ
ਇਸ ਟਾਈਮ ਜਾ ਕੇ ਤੁਸੀਂ ਕਾਊਂਟ ਕਰ ਲਓ। ਇਹਨੇ ਸਾਰੇ ਦੇ ਸਾਰੇ ਪਲੈਨਿੰਗ ਕਰਕੇ ਪਤਾ ਨਹੀਂ ਕਿਹਦੇ ਨਾਲ ਗੱਲ ਕੀਤੀ ਹੈ ਤੇ ਸਾਰੇ ਖਲੇਰ ਤੇ ਆਪ। ਖਲੇਰਨ ਤੋਂ ਬਾਅਦ ਇਹਨੇ ਫਿਰ ਮੀਡੀਆ ਨੂੰ ਇਕੱਠਾ ਕੀਤਾ, ਫਿਰ ਪੁਲਿਸ ਕੰਪਲੇਂਟ ਕੀਤੀ। ਇਹ ਸਾਰਾ ਹੁਣ ਮਤਲਬ ਕਿ ਉਹੀ ਕਾਰਵਾਈ ਕਰਨ ਲੱਗਿਆ ਹੋਇਆ।
ਇਹ ਕਹਿੰਦੇ ਵੀ ਸਾਡੇ ਕੋਲੇ ਐਵੀਡੈਂਸ ਹੈਗਾ, ਵੀਡੀਓ ਹੈਗੀ ਆ ਵੀ ਸਮਾਨ ਸੁੱਟਦੇ ਤੁਸੀਂ।
ਤੁਹਾਡੇ ਵੱਲੋਂ
ਵੀਡੀਓ ਹੈਗੀ ਹੈ, ਪੇਸ਼ ਕਰਨ, ਠੀਕ ਹੈ ਜੀ, ਤੁਹਾਡੀ ਵੀਡੀਓ ਵਿੱਚ ਵੀ ਨਜ਼ਰ ਆ ਜਾਏਗਾ।
ਹੂੰ
ਸਾਡੇ ਤੇ ਕੈਮਰਾ ਲੱਗਿਆ ਨਹੀਂ ਬਾਹਰ, ਅਸੀਂ ਕੈਮਰੇ ਲਵਾਉਣ ਲੱਗੇ ਆ ਇਸੇ ਲਈ।
ਮਤਲਬ ਵੀ ਜਿਹੜੇ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਸਭ ਝੂਠੇ ਨੇ?
ਭਾਜੀ, ਇਹ ਸਭ ਕੁਝ ਪਲੈਨਿੰਗ ਕੀਤੀ ਜਾ ਰਹੀ ਹੈ, ਤੁਸੀਂ ਦੇਖ ਲਿਓ ਆਪ।
ਇੱਕ ਇਸ ਤੋਂ ਪਹਿਲਾਂ ਵੀ ਉਹ ਕਹਿੰਦੇ ਗਾਲਾਂ ਦੀ ਵੀਡੀਓ ਸਾਡੇ ਕੋਲ ਪਈ ਹੈ, ਗਾਲਾਂ ਕੱਢੀਆਂ ਤੁਸੀਂ ਲੇਡੀਜ਼ ਨੂੰ।
ਉਹ ਕਹਿੰਦੇ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਸਾਨੂੰ।
ਨਾ ਜੀ ਨਾ, ਜੇ ਕੋਈ ਨਜਾਇਜ਼ ਬੋਲੇਗਾ ਤੇ ਉਹਦਾ ਜਵਾਬ ਵੀ ਫਿਰ ਦਿੱਤਾ ਜਾਂਦਾ, ਠੀਕ ਹੈ ਜੀ। ਅਸੀਂ ਕੋਈ ਚੂੜੀਆਂ ਤਾਂ ਪਾਈਆਂ ਨਹੀਂ ਹੋਈਆਂ।
ਤੁਹਾਡੇ ਵੱਲੋਂ ਕੋਈ ਹਰਕਤ ਕੀਤੀ ਗਈ ਅੱਜ ਕੋਈ ਇਦਾਂ ਦੀ?
ਮੈਂ ਤੁਹਾਨੂੰ ਕਹਿਣਾ ਜੀ, ਇੱਕ ਸਟਾਲ ਮੈਂ ਪਰੇ ਕੀਤਾ ਵਾ ਜਿਹੜਾ ਮੇਰੀ ਪੌੜੀਆਂ ਦੇ ਅੱਗੇ ਸੀਗਾ। ਉਸ ਤੋਂ ਬਾਅਦ ਇਹਦੇ ਭਰਾ ਨੇ ਆ ਕੇ ਧੱਕਾ ਮਾਰਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਕਰਕੇ ਕੀ ਕੀਤਾ ਵਾ, ਇਹ ਤੁਹਾਡੇ ਸਾਹਮਣੇ ਹੈ। ਸਾਨੂੰ ਐਡਾ ਖਲੇਰਾ ਇਕੱਠਾ ਕਰਨ ਦੀ ਲੋੜ ਨਹੀਂ ਹੈਗੀ, ਜਿਵੇਂ
ਸਮਾਨ ਤੁਹਾਡੇ ਵੱਲੋਂ ਨਹੀਂ ਸੱਟਿਆ ਭਾਜੀ?
ਤੇ ਤੁਸੀਂ ਇਹਦੇ ਬਾਰੇ ਕੋਈ
ਇਹਨਾਂ ਨੇ ਪੂਰਾ ਟੱਬਰ ਹੀ।
ਉਹ ਕਹਿੰਦੇ ਕਿ ਸਾਨੂੰ 35 ਸਾਲ ਹੋ ਗਏ ਵੀ ਸਾਨੂੰ ਵੀ ਮਤਲਬ
ਭਾਜੀ, 35 ਸਾਲ ਹੋ ਗਏ, ਸਿਵਲ ਸੂਟ 'ਚ ਕੇਸ ਹੈਗਾ, ਠੀਕ ਹੈ ਜੀ, ਤੇ ਅਸੀਂ ਕਿਹੜਾ ਕੋਈ ਮਨਾ ਕਰਦੇ ਪਏ ਆ ਜਾਂ ਅਸੀਂ ਕੁਛ ਇੱਦਾਂ ਦਾ ਐਕਸ਼ਨ ਕਰਦੇ ਹੀ ਨਹੀਂ ਪਏ।
ਜੀ। ਹੁਣ ਕੀ ਤੁਹਾਡੀ ਸਹਿਮਤੀ ਕੋਈ ਇਸ ਨੂੰ ਲੈ ਨਹੀਂ ਕੋਰਟ ਦੇ ਵਿੱਚ ਜਿਵੇਂ ਉਹ ਕਹਿੰਦੇ ਸਟੇ,
ਨਹੀਂ, ਸਾਡੀ ਸਹਿਮਤੀ ਕਿਸ ਚੀਜ਼ ਦੀ ਹੈ ਜੀ? ਸਮਾਨ ਭਾਜੀ ਆਪਣਾ ਹੱਦ ਦੇ ਵਿੱਚ ਲਾਣਗੇ, ਸਾਨੂੰ ਕੋਈ ਦਿੱਕਤ ਹੀ ਨਹੀਂ ਹੈ। ਦੇਖੋ, ਮੇਰੀ ਆਹ ਪੌੜੀਆਂ ਨੇ, ਮੇਰੀ ਪ੍ਰਾਪਰਟੀ ਹੈਗੀ, ਮੇਰੀ ਪ੍ਰਾਪਰਟੀ ਦੇ ਅੱਗੇ ਸਮਾਨ ਲਾਣਗੇ ਤੇ ਮੈਨੂੰ ਗੁੱਸਾ ਨਹੀਂ ਚੜੇਗਾ? ਅਸੀਂ ਆਪਣਾ, ਹਾਂਜੀ, ਸਾਡਾ ਆਈਸਕ੍ਰੀਮ ਤੇ ਸਵੀਟਸ ਦਾ ਕੰਮ ਹੈ।
ਤੁਹਾਡਾ ਕਾਹਦਾ ਕੰਮ ਆ ਜੀ? ਕਾਹਦਾ ਕੰਮ ਆ ਤੁਹਾਡਾ? ਹੂੰ ਤੇ ਕੀ ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਤੁਸੀਂ ਕੀਤੀ ਆਪਣੇ ਵੱਲੋਂ?
ਨਹੀਂ, ਅਸੀਂ ਕੁਛ ਨਹੀਂ ਕੀਤਾ ਜੀ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਇੱਦਾਂ ਖਲੇਰਾ ਪਾਣਾ ਵਾ ਜਾਂ ਕੁਛ ਇੱਦਾਂ ਦਾ ਕੰਮ ਕੀਤਾ ਹੋਇਆ ਵਾ, ਮੀਡੀਆ ਨੂੰ ਵੀ ਇਕੱਠਾ ਕਰ ਲਿਆ ਵਾ। ਇਹ ਤਾਂ ਜਰਾ ਜਿਹਾ ਗੱਲ ਸੀਗਾ ਤੇ ਐਵੇਂ ਇਹਨਾਂ ਨੇ ਜਿਵੇਂ ਕੋਈ ਇਹ ਪਲੈਨਿੰਗ ਹੈ ਜੋ ਕੀਤਾ ਜਾ ਰਿਹਾ।
ਤੁਸੀਂ ਜਿਹੜੀ ਪ੍ਰਾਪਰਟੀ ਖਰੀਦੀ ਆ, ਉਹ ਕੇਸ ਚੱਲਦੇ ਦੌਰਾਨ ਹੀ ਖਰੀਦ ਲਈ ਤੁਸੀਂ ਪ੍ਰਾਪਰਟੀ ਜਿਹੜੀ ਹੈ? ਉਹਨਾਂ ਦਾ ਕਹਿਣਾ ਹੈ।
ਸਾਨੂੰ ਇਹਨੇ ਦੱਸਿਆ ਹੀ ਨਹੀਂ ਜੀ ਵੀ ਕੋਈ ਕੇਸ ਚੱਲਦਾ ਪਿਆ ਵਾ, ਨਾ ਮਾਲਕਾਂ ਨੇ ਦੱਸਿਆ, ਨਾ ਇਹਨੇ ਦੱਸਿਆ। ਇਹਨੇ ਕਿਹਾ ਸਹਿਮਤੀ ਨਾਲ ਅਸੀਂ ਦੁਕਾਨ ਖਾਲੀ ਕਰ ਲਾਂਗੇ, ਪਰਲੀ ਦੁਕਾਨ ਖਾਲੀ ਹੋਈ ਸੀਗੀ।
ਉਹ ਕਹਿੰਦੇ ਕਿ ਅਸੀਂ ਇਸ ਗੱਲ ਨੂੰ ਐਗਰੀ ਕਰਦੇ, ਜਿਸ ਰੇਟ ਤੇ ਤੁਸੀਂ ਖਰੀਦੀ ਸਾਨੂੰ ਦੁਕਾਨ ਦੇ ਦਿਓ। ਤੁਸੀਂ ਮੰਨਦੇ ਹੋ ਕਿ ਪ੍ਰੋਫਿਟ ਤੇ ਜਾਂ ਕੁਛ ਇਹੋ ਜਿਹਾ ਕੋਈ ਗੱਲਬਾਤ ਕੋਈ ਇਹੋ ਜਿਹੀ ਹੋਈ ਤੁਹਾਡੀ?
ਭਾਜੀ, ਮੈਂ 2 ਕਰੋੜ ਦੀ ਦੁਕਾਨ ਖਰੀਦੀ ਹੈ, ਮੈਨੂੰ 2 ਕਰੋੜ ਰੁਪਈਆ ਲਿਆ ਕੇ ਦੇ ਦੇ, ਦੁਕਾਨ ਲੈ ਲਵੇ।
ਅਦਰਵਾਈਜ਼ ਕੇਸ ਚੱਲਦਾ ਪਿਆ ਕੋਰਟ ਦੇ ਵਿੱਚ, ਜੋ ਹੋਏਗਾ ਉਹ ਵੀ ਦੇਖਦਾ ਪਿਆ ਵਾ, ਅਸੀਂ ਵੀ ਦੇਖਦੇ ਪਏ ਆ।
ਉਹ ਕਹਿੰਦੇ ਸਾਨੂੰ ਸਟੇ ਮਿਲ ਗਿਆ ਜੀ, ਸੈਕੰਡ ਸਟੇ ਮਿਲ ਗਿਆ,
ਸਾਨੂੰ ਤਾਂ ਕੋਈ ਹੈ
ਸਟੇ ਮਿਲ ਗਿਆ ਕਹਿੰਦਾ ਸਾਨੂੰ।
ਸੈਕੰਡ ਸਟੇ ਵੀ ਮਿਲ ਗਿਆ।
ਪਤਾ ਨਹੀਂ ਸਰ, ਸਟੇ ਮਿਲਿਆ ਨਹੀਂ ਮਿਲਿਆ, ਇਹ ਤਾਂ ਕੋਰਟ ਦਾ ਮੈਟਰ ਹੈਗਾ, ਕੋਰਟ ਦੇ ਵਿੱਚ ਜੋ ਹੋਏਗਾ।
ਤੇ ਜਿਹੜਾ ਮਾਲਕਾਂ ਨੇ ਤੁਹਾਡੇ ਕੋਲੋਂ ਗੱਲ ਲਕੋਈ ਹੈ, ਤੁਸੀਂ ਮਾਲਕਾਂ ਦੇ ਖਿਲਾਫ ਵੀ ਕੋਈ ਕਾਰਵਾਈ ਕਰੋਗੇ?
ਮਾਲਕਾਂ, ਹਾਂ, ਮਾਲਕਾਂ ਦੇ ਖਿਲਾਫ ਵੀ ਕਾਰਵਾਈ ਚੱਲਦੀ ਪਈ, ਇਹਦੇ ਖਿਲਾਫ ਵੀ ਚੱਲਦੀ ਪਈ। ਇਹਨੇ ਵੀ ਤਾਂ ਲਕੋਈ ਹੈ, ਇਹਨੇ ਉਸ ਟਾਈਮ ਨਹੀਂ ਕਿਹਾ ਇਹ ਮੈਟਰ ਵੀ ਇੱਦਾਂ ਕੋਈ ਸਟੇ ਲੈਣ ਲੱਗੇ ਨੇ ਜਾਂ ਲੈਣ ਕੋਈ ਇਤਰਾਜ਼ ਹੈਗਾ, ਸਾਨੂੰ ਦੱਸ ਦਿੰਦਾ ਉਸ ਟਾਈਮ ਤੇ।
ਹੁਣ ਤੁਸੀਂ ਵੀ ਕੋਈ ਪੱਖ ਰੱਖਣਾ ਚਾਹੁੰਦੇ ਹੋ ਆਪਣਾ ਇਸ ਮਾਮਲੇ ਦੇ ਵਿੱਚ, ਕੁਝ ਕਹਿਣਾ ਚਾਹੁੰਦੇ ਹੋ?
ਭਾਜੀ ਸਾਡਾ ਤਾਂ ਇਹੀ ਹੈ ਵੀ ਸਮਾਨ ਜਿਹੜਾ ਫਾਲਤੂ ਦਾ ਬਾਹਰ ਲਾਂਦਾ ਪਿਆ ਵਾ, ਦੇਖੋ ਸਾਡੀ ਦੁਕਾਨਦਾਰੀ ਹੈ, ਖਰਾਬ ਹੁੰਦੀ ਹੈ, ਸਾਡੀ ਦੁਕਾਨ ਦੀ ਲੁੱਕ ਨਹੀਂ ਆਉਂਦੀ ਹੈਗੀ ਹੈ। ਹੁਣ ਇੰਨਾ ਸਮਾਨ ਬਾਹਰ ਖਲੇਰ ਕੇ ਰੱਖੇਗਾ ਤੇ ਸਾਡੀ ਦੁਕਾਨਦਾਰੀ ਵੀ ਅੜਚਨ ਆਉਂਦੀ ਹੈ।
ਮਤਲਬ ਤੁਹਾਡੀ ਲੜਾਈ ਸਿਰਫ ਬਾਹਰ ਸਮਾਨ ਰੱਖਣ ਨੂੰ ਲੈ ਕੇ ਆ, ਖਾਲੀ ਕਰਾਉਣ ਨੂੰ ਲੈ ਕੇ ਨਹੀਂ?
ਹੋਰ ਕੋਈ ਦਿੱਕਤ ਨਹੀਂ ਹੈਗੀ ਭਾਜੀ, ਹੋਰ ਕੋਈ ਮੈਟਰ ਹੀ ਨਹੀਂ ਹੈਗਾ। ਇਹ ਤਾਂ ਐਵੇਂ ਖਾਮਖਾ ਇਹਨੇ ਕੁਝ ਪਲਾਨ ਕੀਤਾ ਵਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।